ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਸੀਜ਼ਨ ਦੀ ਪਹਿਲੀ ਵੱਡੀ ਬਰਫ਼ਬਾਰੀ ਓਂਟਾਰੀਓ ਦੇ ਇਲਾਕੇ ਵਿੱਚ ਪੈਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਛੁੱਟੀਆਂ ਤੋਂ ਪਹਿਲਾਂ ਇਹ ਬਰਫ਼ ਪੈ ਸਕਦੀ ਹੈ। ਹੈਰਾਨੀਜਨਕ ਖਬਰ ਇਹ ਹੈ ਕਿ ਇਹ ਬਰਫ਼ਬਾਰੀ ਕਾਫੀ ਭਾਰੀ ਮਾਤਰਾ ਵਿੱਚ ਪੈ ਸਕਦੀ ਹੈ ਤੇ ਡਰਾਈਵਰਾਂ ਨੂੰ ਸੜਕਾਂ ਦੇ ਉੱਪਰ ਆਪਣੀ ਸਥਿਤੀ ਨੂੰ ਟੈਸਟ ਕਰਨ ਲਈ ਵੀ ਕੀਤਾ ਗਿਆ। ਪੂਰੇ ਓਂਟਾਰੀਓ ਵਿੱਚ ਬਹੁਤ ਲੰਮੀ ਮਿਆਦ ਅਤੇ ਵੱਡੀ ਝੀਲ ਪ੍ਰਭਾਵ ਬਰਫ਼ਬਾਰੀ ਘਟਨਾ ਸਥਾਪਿਤ ਹੋ ਸਕਦੀ ਹੈ ਤੇ ਅਗਲੇ ਕੁਝ ਹਫ਼ਤਿਆਂ ਵਿੱਚ ਬਰਫ਼ਬਾਰੀ ਨਿਸ਼ਚਿਤ ਤੌਰ ਤੇ ਆਪਣੇ ਨਾਮ ਤੇ ਸਾਖ ਨੂੰ ਕਾਇਮ ਰੱਖ ਸਕਦੀ ਹੈ। ਪ੍ਰਭਾਵਸ਼ਾਲੀ ਤੇ ਸੰਭਾਵਿਤ ਤੌਰ ਤੇ ਬਹੁਤ ਜ਼ਿਆਦਾ ਬਰਫ਼ਬਾਰੀ ਕੁੱਲ ਸੰਖਿਆ ਦੇ ਨਾਲ, ਜਿਵੇਂ ਅਸੀਂ ਦਸੰਬਰ ਦੇ ਸ਼ੁਰੂ ਵਿੱਚ ਦੇਖਦੇ ਹਾਂ। ਸੜਕਾਂ ਨੂੰ ਬੰਦ ਕਰਨਾ ਨਿਸ਼ਚਿਤ ਤੌਰ ਤੇ ਸੰਭਵਤ ਹੈ, ਖਾਸ ਤੌਰ ਤੇ ਉਹਨਾਂ ਖੇਤਰਾਂ ਵਿੱਚ ਜਿੱਥੇ ਬਰਫ਼ਬਾਰੀ ਬੈਂਡ ਜ਼ਿਆਦਾ ਪ੍ਰਾਪਤ ਹੋ ਰਹੇ ਨੇ। ਡਰਾਈਵਰਾਂ ਨੂੰ ਅੱਗੇ ਦੀ ਯੋਜਨਾ ਬਣਾਉਣ ਲਈ ਕਿਹਾ ਗਿਆ ਤੇ ਵਿਗੜਦੀ ਸਥਿਤੀਆਂ ਦੇ ਅਨੁਕੂਲ ਹੋਣ ਲਈ ਤਿਆਰ ਰਹਿਣ ਲਈ ਵੀ ਕੀਤਾ ਗਿਆ। ਮੌਸਮ ਵਿੱਚ ਅਚਾਨਕ ਤਬਦੀਲੀਆਂ ਕਾਰਨ ਯਾਤਰਾ ਤੇਜ਼ੀ ਨਾਲ ਖਤਰਨਾਕ ਹੋ ਸਕਦੀ ਹੈ। ਬਰਫ਼ ਵਿੱਚ ਬਹੁਤ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਸ ਵਿੱਚ ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਸੰਭਾਲ ਕੇ ਚੱਲਣਾ ਹੈ। ਜ਼ੀਰੋ ਦ੍ਰਿਸ਼ਟੀ ਤੇ ਹੋਰ ਕਾਫੀ ਬਲੈਂਡ ਜੋ ਇਸ ਤਰ੍ਹਾਂ ਦੇ ਕੰਮ ਸੜਕਾਂ ਦੇ ਉੱਪਰ ਦੇਖਣ ਨੂੰ ਮਿਲ ਸਕਦੇ ਨੇ। ਕਈ ਸੌ ਕਿਲੋਮੀਟਰ ਲੰਬੀ ਬਰਫ਼ਬਾਰੀ ਸੁਪਰ ਝੀਲ ਸੁਪੀਰੀਅਰ ਅਤੇ ਜਾਰਜੀਅਨ ਖਾੜੀ ਤੋਂ ਹਫ਼ਤੇ ਦੇ ਮੱਧ ਵਿੱਚ ਸ਼ੁਰੂ ਹੋ ਜਾਵੇਗੀ, ਆਮ ਤੌਰ ਤੇ ਜਿੱਥੇ ਤਾਪਮਾਨ ਤੋਂ ਹੇਠਾਂ ਖੇਤਰ ਵਿੱਚ ਸੈਟਲ ਹੋ ਜਾਵੇਗਾ। ਤੂਫਾਨ ਦਾ ਇਹ ਪਹਿਲਾ ਦੌਰ ਵੀਰਵਾਰ ਤੱਕ ਸਖਤ ਪ੍ਰਭਾਵ ਖੇਤਰਾਂ ਨਾਲ ਪੰਦਰਾਂ ਤੋਂ ਪੱਚੀ ਸੈਂਟੀਮੀਟਰ ਤੱਕ ਹੋ ਸਕਦਾ ਹੈ। ਇੱਥੇ ਤੱਕ ਕਿ ਠੰਡ ਠੰਡੀ ਹਵਾ, ਤੇਜ਼ ਬਰਫ਼ਬਾਰੀ ਇਸ ਵੀਕਐਂਡ ਦੇ ਰਸਤੇ ਵਿੱਚ ਹੈ ਤੇ ਵਾਸਤਵ ਵਿੱਚ ਇਹ ਸਭ ਤੋਂ ਠੰਡਾ ਤਾਪਮਾਨ ਹੋਵੇਗਾ ਜੋ ਅਸੀਂ ਇਸ ਸੀਜ਼ਨ ਵਿੱਚ ਹੁਣ ਤੱਕ ਦੇਖਿਆ। ਝੀਲ ਪ੍ਰਭਾਵਿਤ ਬਰਫ਼ ਦੀ ਮਸ਼ੀਨ ਨੂੰ ਜੇਤੂ ਕਰਨ ਵਿੱਚ ਮਦਦ ਕਰੇਗੀ। ਜਦੋਂ ਕਿ ਝੀਲ ਦੇ ਪ੍ਰਭਾਵਿਤ ਬਰਫ਼ ਦੀ ਗੱਲ ਆਉਂਦੀ ਹੈ ਤਾਂ ਠੰਡੀ ਹਵਾ ਇੱਕ ਮੁੱਖ ਤੱਤ ਹੁੰਦੀ ਹੈ। ਹਵਾ ਜਿੰਨੀ ਠੰਡੀ ਹੋਵੇਗੀ, ਹਵਾ ਅਤੇ ਝੀਲ ਦੇ ਤਾਪਮਾਨ ਵਿੱਚ ਉਨਾ ਅੰਤਰ ਮਜ਼ਬੂਤੀ ਨਾਲ ਆਵੇਗਾ, ਜੋ ਲੰਮੇ ਸਮੇਂ ਤੱਕ ਚੱਲਦਾ ਹੈ ਅਤੇ ਵਧੇਰੇ ਸ਼ਕਤੀਸ਼ਾਲੀ ਬਰਫ਼ਬਾਰੀ ਹੁੰਦੀ ਹੈ। ਬਹੁਤ ਦਿਨ ਝੀਲ ਪ੍ਰਭਾਵਿਤ ਬਰਫ਼ ਦੀ ਘਟਨਾ ਵੀਰਵਾਰ ਦੇਰ ਸ਼ੁਰੂ ਹੋ ਜਾਵੇਗੀ ਅਤੇ ਐਤਵਾਰ ਅਤੇ ਇਸ ਤੋਂ ਬਾਅਦ ਤੱਕ ਚੱਲੇਗੀ। ਮਹੱਤਵਪੂਰਨ ਬਰਫ਼ਬਾਰੀ ਨਿਸ਼ਚਿਤ ਤੌਰ ਤੇ ਰਵਾਇਤੀ ਬਰਫ਼ਬਾਰੀ ਖੇਤਰ ਨੂੰ ਪ੍ਰਭਾਵਿਤ ਕਰੇਗੀ ਅਤੇ ਸੰਭਾਵਿਤ ਤੌਰ ਤੇ London Guelph Greater Toronto Area G T A ਦੇ ਕੁਝ ਹਿੱਸਿਆਂ ਤੱਕ ਪਹੁੰਚ ਸਕਦੀ ਹੈ। ਜੀ ਟੀ ਏ ਤੇ ਪ੍ਰਭਾਵਿਤ ਸਹੀ ਜਗ੍ਹਾ ਤੇ ਦਿਖਾਈ ਦੇਣ ਵਾਲੇ ਸਥਾਨਕ ਮਜ਼ਬੂਤ ਝੱਖੜ ਅਤੇ ਸਹੀ ਸਮੇਂ ਤੇ ਨਿਰਭਰ ਕਰੇਗਾ, ਜਿਸ ਨੂੰ ਅਸੀਂ ਰੱਦ ਨਹੀਂ ਕਰ ਸਕਦੇ। ਜਦੋਂ ਤੁਸੀਂ ਟੋਰਾਂਟੋ ਦੇ ਉੱਤਰ ਵੱਲ ਜਾਂਦੇ ਹੋ ਤਾਂ ਬਰਫ਼ ਦੀ ਭਵਿੱਖਬਾਣੀ ਵਿੱਚ ਵਧੇਰੇ ਭਰੋਸਾ ਹੁੰਦਾ ਹੈ। ਇਸ ਦੌਰਾਨ ਲੰਡਨ, ਗੁਐਲਫ, ਬੈਰੀ ਅਤੇ ਚਾਰ ਸੌ ਦੇ ਸੈਕਸ਼ਨ ਸਮੇਤ ਖੇਤਰਾਂ ਵਿੱਚ ਬਰਫ਼ਬਾਰੀ ਹੋਣ ਦੇ ਕਈ ਮੌਕੇ ਨੇ। ਇਸ ਲਈ ਮੌਸਮ ਤੋਂ ਸੁਚੇਤ ਰਹਿਣ ਅਤੇ ਬਦਲਦੀਆਂ ਸਥਿਤੀਆਂ ਲਈ ਤਿਆਰ ਰਹਿਣ ਲਈ ਵੀ ਕਿਹਾ ਗਿਆ।
ਇਸ ਵੀਕਐਂਡ ਦੌਰਾਨ ਤੀਹ ਸੈਂਟੀਮੀਟਰ ਤੋਂ ਵੱਧ ਬਰਫ਼ਬਾਰੀ ਹੋਣ ਦੀ ਸੰਭਾਵਨਾ ਦੇ ਨਾਲ ਬਰਫ਼ਬਾਰੀ ਦਾ ਵੱਡਾ ਹਿੱਸਾ ਦੇਖਣ ਨੂੰ ਭਵਿੱਖਬਾਣੀ ਕੀਤੀ ਗਈ ਹੈ। ਹਾਲਾਂਕਿ ਝੀਲ ਪ੍ਰਭਾਵਿਤ ਅਤੇ ਝੱਖੜਾਂ ਵਿੱਚ ਕੁਝ ਢਿੱਲ ਰਹੇਗੀ। ਬੈਂਡ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਬਰਫ਼ਬਾਰੀ ਦੇ ਆਰ-ਪਾਰ ਰਹਿਣਗੇ। ਸੰਭਾਵਿਤ ਤੌਰ ਤੇ ਇਸ ਤੋਂ ਅੱਗੇ ਵਧੇਰੇ ਪ੍ਰਭਾਵਸ਼ਾਲੀ ਬਰਫ਼ਬਾਰੀ ਦੀ ਸੰਭਾਵਨਾ ਦੇ ਨਾਲ ਬਰਫ਼ਬਾਰੀ ਦੇ ਆਰ-ਪਾਰ ਰਹਿਣਗੇ। ਇਹ ਓਂਟਾਰੀਓ ਦੇ ਸਕੀ ਰਿਜ਼ੋਰਟਾਂ ਲਈ ਬਹੁਤ ਵਧੀਆ ਖਬਰ ਹੈ, ਕਿਉਂਕਿ ਦਸੰਬਰ ਦੇ ਸ਼ੁਰੂ ਵਿੱਚ ਬਹੁਤ ਵਧੀਆ ਕੁਦਰਤੀ ਬਰਫ਼ ਅਤੇ ਬਰਫ਼ ਬਣਾਉਣ ਵਾਲੀ ਸਥਿਤੀ ਦੀ ਪੇਸ਼ਕਸ਼ ਹੋਵੇਗੀ, ਜੋ ਅਸੀਂ ਕਾਫੀ ਸਮੇਂ ਤੋਂ ਵੇਖੀਆਂ ਨਹੀਂ। ਹਾਲਾਂਕਿ ਇਸ ਦਾ ਮਤਲਬ ਹੈ ਕਿ ਸੜਕਾਂ ਲਈ ਮੁਸੀਬਤ ਹੈ। ਚਾਲੀ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਵਾਲੀ ਹਵਾਵਾਂ ਨਾਲ ਭਾਰੀ ਬਰਫ਼, ਸਥਾਨਕ ਬਰਫ਼ ਦੀ ਲੰਮੀ ਮਿਆਦ, ਵੱਡੀ ਝੀਲ ਪ੍ਰਭਾਵਿਤ ਘਟਨਾ ਤੌਰ ਤੇ ਸਫੇਦ ਆਊਟ ਆਊਟ ਤਿਲਕਣ ਵਾਲੀ ਸਥਿਤੀ ਵੀ ਬਣ ਸਕਦੀ ਹੈ ਤੇ ਯਾਤਰਾ ਕਰਨੀ ਵੀ ਮੁਸ਼ਕਲ ਹੋ ਸਕਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।